ਇੱਕ ਭਾਈਚਾਰਕ ਸਾਂਝ ਦਾ, ਮੁਹੱਬਤ ਦਾ, ਉਹ ਅੱਜ ਦੁਬਾਰਾ ਅਸੀਂ ਉਸ ਯਾਦ ਨੂੰ ਦੁਬਾਰਾ ਤਾਜ਼ਾ ਕਰਨ ਵਾਸਤੇ ਅਸੀਂ ਸੰਤ ਬਾਬਾ ਲਖਵੀਰ ਜੀ ਸਾਡੇ ਵਿੱਚ ਬੈਠੇ, ਇਹ ਬਿਸ਼ਪ ਜੀ ਸਾਡੇ ਨਾਲ ਆਏ ਸੀ, ਰਾਜ ਮਸੀਹ ਜੀ, ਹਿੰਦੂ ਲੀਡਰ ਸਾਹਿਬਾਨ ਆਏ ਸੀਗੇ ਸਾਡੇ ਨਾਲ, ਦਲਿਤ ਲੀਡਰ ਸਾਹਿਬਾਨ ਚੰਦਰ ਗਰਵਾਲ ਜੀ, ਵਿਕਾਸ ਸੰਗਰ ਜੀ, ਬ੍ਰਹਮ ਸਹੋਤਾ ਜੀ, ਕਾਫੀ ਲੀਡਰ ਸਾਹਿਬਾਨ ਸਾਰੇ ਪਹੁੰਚੇ ਸੀ ਇੱਥੇ ਸ਼ਹਿਰ ਦੇ ਆਗੂ। ਉਹਨਾਂ ਸਾਰਿਆਂ ਦੇ ਹੱਥੋਂ ਜਿਹੜਾ ਇਹ ਨੀਂਹ ਪੱਥਰ ਰਖਾ ਕੇ ਇੱਕ ਮੈਸੇਜ ਦੇਣ ਦਾ ਕੰਮ ਕੀਤਾ ਹੈ ਪੂਰੇ ਭਾਰਤ ਨੂੰ, ਜਿੱਥੇ ਸਿਆਸੀ ਪਾਰਟੀਆਂ ਆਪਸ ਦੇ ਵਿੱਚ ਧਰਮ ਦੇ ਨਾਂ 'ਤੇ ਲੜਾ ਕੇ ਇਸ ਭਾਰਤ ਦੀ ਨੀਂਹ ਜੋ ਫਾਊਂਡੇਸ਼ਨ ਹੈ ਉਹਨੂੰ ਕਮਜ਼ੋਰ ਕਰਨ ਦਾ ਕੰਮ ਕਰ ਰਹੀਆਂ, ਉਹਨਾਂ ਤਾਕਤਾਂ ਨਾਲ ਲੜਨ ਵਾਸਤੇ ਅਸੀਂ ਇਹ ਪੈਗਾਮ ਜਲੰਧਰ ਦੀ ਧਰਤੀ ਤੋਂ ਦਿੱਤਾ ਹੈ ਕਿ ਅਸੀਂ ਉਹਨਾਂ ਤਾਕਤਾਂ ਨਾਲ ਲੜਨ ਵਾਸਤੇ ਤਿਆਰ ਹਾਂ, ਕਿਉਂਕਿ ਪੰਜਾਬ ਇੱਕ ਇੱਦਾਂ ਦੀ ਜਿਹੜੀ ਧਰਤੀ ਹੈ, ਇਹ ਮੁਹੱਬਤ ਦੀ ਧਰਤੀ ਹੈ, ਇਹ ਪਿਆਰ ਦੀ ਧਰਤੀ ਹੈ, ਇਹ ਉਪਜਾਊ ਧਰਤੀ ਹੈ। ਇਹ ਸਿਰਫ ਫਸਲਾਂ ਨਹੀਂ ਬੀਜਦੀ, ਇਹ ਮੁਹੱਬਤ ਬੀਜਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਪਹਿਲਾਂ ਤਾਂ ਸਾਰੀ ਮਨੁੱਖਤਾ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਸੋ ਸਾਡੇ ਵਕੀਲ ਸਾਹਿਬ ਨੀਮ ਖਾਨ ਦਾ ਬੜਾ ਧੰਨਵਾਦ ਆ, ਬੜਾ ਵਿਸ਼ੇਸ਼ ਉਪਰਾਲਾ ਇਹਨਾਂ ਦਾ। ਸੋ ਇਹਨੇ ਜਿਹੜੇ ਪਿਤਾ ਜੀ ਦੀ ਖਾਹਿਸ਼ ਸੀਗੀ ਵੀ ਅਸੀਂ ਜਿਹੜਾ ਖੁਦਾ ਦਾ, ਅੱਲਾ ਦਾ ਘਰ ਬਣਾਉਣਾ, ਮਸਜਿਦ ਦਾ ਨੀਂਹ ਪੱਥਰ ਅੱਜ ਰੱਖਿਆ ਗਿਆ। ਸੋ ਸਮੁੱਚੀਆਂ ਕਮਿਊਨਿਟੀਆਂ ਵੱਲੋਂ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਧਰਮਾਂ ਦੇ ਜਿਹੜੇ ਆਗੂਆਂ ਨੇ ਇਕੱਠੇ ਹੋ ਕੇ ਜਿਹੜਾ ਰੱਖਿਆ ਆ, ਬਹੁਤ ਸ਼ਲਾਘਾਯੋਗ ਕਦਮ ਆ। ਸੋ ਇਹਦੇ ਨਾਲ ਜਿਹੜਾ ਆਪਸ ਵਿੱਚ ਜਿਹੜਾ ਪ੍ਰੇਮ ਪਿਆਰ ਵਧੂਗਾ। ਜਿਹੜੀ ਜਿੱਦਾਂ ਸਰਕਾਰਾਂ ਦੀਆਂ ਕੋਈ ਨੀਤੀਆਂ ਹੁੰਦੀਆਂ ਵੀ ਆਪਸ ਵਿੱਚ ਲੜਾ ਕਰਕੇ, ਜਿਸ ਤਰ੍ਹਾਂ ਹਿੰਦੂ, ਮੁਸਲਮਾਨ, ਸਿੱਖ, ਈਸਾਈ ਕਰਕੇ ਇੱਕ ਦੂਜੇ ਨੂੰ ਲੜਾ ਕਰਕੇ ਵੋਟਾਂ ਦੀ ਰਾਜਨੀਤੀ ਕੀਤੀ ਜਾਂਦੀ ਆ, ਸੋ ਉਹਨਾਂ ਦੇ ਮੂੰਹ 'ਤੇ ਕਰਾਰੀ ਚਪੇੜ ਆ ਅੱਜ ਜਿਹੜੀ ਉਹ ਸਾਰਾ ਭਾਈਚਾਰਾ ਇੱਕ ਮੰਚ 'ਤੇ ਇਕੱਤਰ ਹੋਇਆ ਆ। ਸੋ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਪ੍ਰੇਮ ਪਿਆਰ ਦੇ ਨਾਲ ਰਹੋ, ਖੁਸ਼ ਰਹੋ।
ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਕਈ ਸ਼ਰਾਰਤੀ ਅਨਸਰਾਂ ਵੱਲੋਂ ਕਿਹੜਾ ਪਿਆਰ ਮੁਹੱਬਤ ਹੈ ਇੱਕ ਦੂਸਰੇ ਤੋਂ ਵਿਗਾੜਿਆ ਜਾਂਦਾ ਹੈਗਾ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਮੈਸੇਜ, ਕਿਹੜਾ ਅੱਜ ਇੱਕ ਮੰਚ ਤੇ ਸਾਰਾ ਸਮਾਜ ਇਕੱਠਾ ਹੋ ਕੇ ਨੀਂਹ ਪੱਥਰ ਰੱਖਿਆ ਗਿਆ?
ਦੇਖੋ, ਇਹ ਤਾਂ ਹੁਣ ਸਾਰਿਆਂ ਨੂੰ ਦੀਂਹਦਾ ਹੀ ਆ ਵੀ ਜਿਹੜਾ ਇਹ ਪੰਜਾਬ ਤੋਂ ਬਾਹਰ ਇਹੋ ਜਿਹੀਆਂ ਚਾਲਾਂ ਚੱਲਦੀਆਂ, ਇੱਥੇ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਜਿਹੜਾ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਾਰੇ ਇੱਕ ਆ। ਇੱਥੇ ਇਹੋ ਜਿਹਾ ਕੰਮ ਜਿਹੜਾ ਅਸੀਂ ਬਿਲਕੁਲ ਨਹੀਂ ਚੱਲਣ ਦੇਵਾਂਗੇ। ਇਹਦੇ ਦੇਖੋ, ਅਦਰ ਜਿੰਨੀਆਂ ਵੀ ਕਮਿਊਨਿਟੀਆਂ, ਚਾਹੇ ਮੁਸਲਮ ਭਾਈਚਾਰਾ, ਚਾਹੇ ਸਿੱਖ ਭਾਈਚਾਰਾ, ਚਾਹੇ ਈਸਾਈ ਭਾਈਚਾਰਾ, ਚਾਹੇ ਅਦਰ ਕੋਈ ਵੀ ਕਮਿਊਨਿਟੀਆਂ, ਚਾਹੇ ਦੇਖੋ ਇੱਥੇ ਜ਼ਿਆਦਾ ਜਿੱਦਾਂ ਭਗਵਾਨ ਵਾਲਮੀਕ ਸਮਾਜ ਹੈ, ਗੁਰੂ ਰਵਿਦਾਸ ਸਮਾਜ ਹੈ, ਜਿੰਨੇ ਵੀ ਕਮਿਊਨਿਟੀਆਂ ਸਾਰੇ ਸਾਰੇ ਇੱਕ ਆ। ਇਹਦੇ ਸਾਰੀਆਂ ਕਮਿਊਨਿਟੀਆਂ ਇੱਕ ਆ। ਇੱਥੇ ਇਹੋ ਜਿਹੀ ਕੋਈ ਗੱਲਬਾਤ ਨਹੀਂ ਵੀ ਜਿੱਦਾਂ ਆਪਸ ਵਿੱਚ ਕੋਈ ਦੰਗੇ ਭੜਕਾਉਣ ਵਾਲੀ ਕੋਈ ਗੱਲਬਾਤ, ਇਹੋ ਜਿਹੀ ਸਰਕਾਰ ਨੇ ਇੱਥੇ ਚਾਲਾਂ ਬਿਲਕੁਲ ਨਾਕਾਮ ਹੈ।
ਅੱਜ ਇੱਕ ਮੈਸੇਜ ਦਿੱਤਾ ਗਿਆ, ਅੱਜ ਜਲੰਧਰ ਤੋਂ ਮੈਸੇਜ ਚੱਲਿਆ, ਸ਼ਾਇਦ ਪੂਰੇ ਪੰਜਾਬ ਕੀ ਹਿੰਦੁਸਤਾਨ ਦੇ ਵਿੱਚ ਕਿਹੜਾ ਪਤਾ ਲੱਗ ਜਾਊਗਾ, ਜਲੰਧਰ ਦੇ ਵਿੱਚ ਸਾਰੀ ਕਮਿਊਨਿਟੀ ਕਿਹੜੀ ਹੈ ਇਕੱਠੀ ਹੈ।
ਹਾਂਜੀ, ਬਿਲਕੁਲ ਬਿਲਕੁਲ, ਸਾਰੇ ਜਣੇ ਇਕੱਠੇ ਆ ਜੀ। ਸੋ ਸਾਰੇ ਮੈਂ ਕਹਿੰਦਾ ਮੈਂ ਇਹ ਇਕੱਲੇ ਜਲੰਧਰ ਦੀ ਨਹੀਂ, ਮੈਂ ਕਹਿੰਦਾ ਸਾਰੀ ਦੁਨੀਆ ਦੇ ਵਿੱਚ ਸਾਰੇ ਇਕੱਠੇ ਹੋ ਕੇ ਰਹੋ, ਸਾਰੇ ਪ੍ਰੇਮ ਪਿਆਰ ਦੇ ਨਾਲ ਰਹੋ, ਪ੍ਰੇਮ ਪਿਆਰ ਦੀ ਭਾਵਨਾ, ਮਨੁੱਖਤਾ ਧਰਮ ਦੇ ਨਾਲ ਰਹੋ, ਮਨੁੱਖ ਬਣੋ, ਨਾ ਕਿ ਆਪਾਂ ਹਿੰਦੂ, ਮੁਸਲਮ, ਸਿੱਖ, ਈਸਾਈ ਨਹੀਂ ਬਣਨਾ, ਆਪਾਂ ਇਨਸਾਨ ਬਣਨਾ। ਆਪਾਂ ਇਨਸਾਨ ਬਣੀਏ ਵੀ ਆਪਾਂ ਇਹ ਨਾ ਕਿ ਵੀ ਮੈਂ ਫਲਾਨਾ, ਮੈਂ ਫਲਾਨਾ, ਇਨਸਾਨ ਬਣੋ ਜਾ ਕੇ, ਸਾਰੇ ਅਸੀਂ ਇੱਕ ਹੀ ਹਾਂ, ਇੱਕ ਦੂਜੇ ਨਾਲ ਪ੍ਰੇਮ ਪਿਆਰ ਦੀ ਭਾਵਨਾ ਨਾਲ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ।